Punjab ਦੇ ਵਿੱਚ ਵੱਧ ਰਹੇ ਨਸ਼ੇ ਨੂੰ ਲੈ ਕੇ ਮਾਨ ਸਰਕਾਰ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਤੇ ਵਿਰੋਧੀਆਂ ਦੇ ਨਿਸ਼ਾਨੇ ਦੇ ਉੱਤੇ ਹੈ, ਤੇ ਇਸ ਪੂਰੇ ਮਾਮਲੇ ਵਿੱਚ ਸਮੇਂ-ਸਮੇਂ ਤੇ ਵੱਡੇ ਖੁਲਾਸੇ ਸਾਹਮਣੇ ਆਉਂਦੇ ਨੇ ਤੇ ਹੁਣ ਨਸ਼ਾ ਤਸਕਰਾਂ ਦੇ ਨਾਲ Drug Inspector ਰਲਿਆ ਹੋਇਆ। ਇਹ ਵੱਡਾ ਖੁਲਾਸਾ ਹੋਇਆ, ਕਿਸ ਵੱਲੋਂ ਕੀਤਾ ਗਿਆ ਤੇ ਪੂਰਾ ਮਾਮਲਾ ਕੀ ਹੈ, ਕੀ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਨਸ਼ੇ ਨੂੰ ਠੱਲ ਪੈ ਸਕਦੀ ਹੈ, ਇਹਦੇ ਉੱਤੇ ਡੂੰਘਾਈ ਨਾਲ ਗੱਲਬਾਤ ਕਰਾਂਗੇ। ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਜਿਨ੍ਹਾਂ ਨੇ ਡਰੱਗ ਰੋਕਣਾ ਹੁੰਦਾ ਹੈ ਤਾਂ ਉਹੀ ਹੁਣ ਨਸ਼ਾ ਤਸਕਰਾਂ ਦੇ ਨਾਲ ਰਲ ਚੁੱਕੇ ਨੇ, ਤੇ ਫਿਰ ਨਸ਼ਾ ਬੰਦ ਕਿਵੇਂ ਹੋਊਗਾ?
ਚੱਠਾ ਸਾਹਿਬ, ਬਠਿੰਡਾ ਦੇ ਫਾਜ਼ਿਲਕਾ ਵਿੱਚ ਕੱਲ STF ਦੀ ਟੀਮ ਨੇ ਸ਼ਿਸਮ ਮਿੱਤਲ, ਜੋ ਸਿਹਤ ਵਿਭਾਗ ਦੇ ਵਿੱਚ Drug Inspector ਸੀ, ਜਿਹੜਾ ਕਿ 19 ਤਰੀਕ ਤੋਂ ਲੈ ਕੇ 19 ਜੁਲਾਈ ਤੋਂ ਲੈ ਕੇ 31 ਅਗਸਤ ਤੱਕ ਛੁੱਟੀ ਤੇ ਚੱਲਿਆ ਰਿਹਾ ਸੀ, ਉਹਦੀ ਮਹਿਕਮੇ ਕੋਲ ਬਹੁਤ ਸ਼ਿਕਾਇਤਾਂ ਸਨ। ਕੱਲ ਉਹਨਾਂ ਦੇ ਘਰ ਅਤੇ 13 ਥਾਵਾਂ ਦੇ ਉੱਤੇ STF ਦੀ ਟੀਮ ਨੇ NDPS act ਤਹਿਤ ਉਹਨਾਂ ਨੇ ਛਾਪੇ ਮਾਰੇ। ਛਾਪੇ ਮਾਨਸਾ, ਮੌੜ ਮੰਡੀ ਅਤੇ ਬਠਿੰਡਾ, ਉਸ ਤੋਂ ਇਲਾਵਾ ਉਹਨਾਂ ਦੇ ਰਿਸ਼ਤੇਦਾਰਾਂ ਦੇ ਘਰ ਫਾਜ਼ਿਲਕਾ ਤੇ ਹੋਰ ਥਾਂ ਤੇ ਛਾਪੇ ਮਾਰੇ, ਜਿਨ੍ਹਾਂ ਖਾਤਿਆਂ ਦੇ ਵਿੱਚੋਂ ਕਰੋੜਾਂ ਰੁਪਏ, ਸੋਨਾ ਤੇ FD ਹੋਰ ਸਮਾਨ ਮਿਲਣ ਦੀ ਵੀ ਜਾਣਕਾਰੀ ਮਿਲੀ ਹੈ। ਤੇ ਉਹ ਜਿਹੜੇ ਖਾਤੇ ਸੀ ਸਾਰੇ ਉਹ ਆਪ ਚਲਾਉਂਦਾ ਸੀਗਾ, ਲੇਕਿਨ ATM ਵਗੈਰਾ ਸਾਰੇ ਉਹਨੇ ਆਪਣੇ ਕੋਲ ਰੱਖੇ ਹੋਏ ਸਨ। ਉਹਨਾਂ ਰਿਸ਼ਤੇਦਾਰਾਂ ਨੂੰ ਸਿਰਫ ਨਾਂ ਹੀ ਵਰਤੇ ਜਾਂਦੇ ਸਨ, ਜਿਸ ਦੇ ਨਾਲ ਕਿ NPS ਦੀ ਟੀਮ ਨੇ ਉਹਨਾਂ ਦੇ ਖਿਲਾਫ ਪਰਚਾ ਦਰਜ ਕਰ ਲਿਆ ਤੇ ਉਸ ਪੈਸੇ ਨਾਲ ਉਹਨੇ ਕਰੋੜਾਂ ਰੁਪਏ ਦੀ ਜਿਹੜੀ ਬੇਨਾਮੀ ਜਾਇਦਾਦ ਇੱਥੇ ਤੇ ਬਾਹਰ ਬਣਾਈ ਹੈ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਉਸਨੇ ਬਹੁਤ ਕੁਝ ਕੀਤਾ। 55 ਕਰੋੜ ਰੁਪਈਆ ਦੇ ਨੇੜੇ ਤੇੜੇ ਉਹਦੇ ਘਰੋਂ ਬਰਾਮਦ ਹੋਏ ਨੇ ਅਤੇ ਕੀਮਤੀ ਗੱਡੀਆਂ ਦੇ ਕਾਗਜ਼ ਪੱਤਰ ਅਤੇ ਐਫਡੀਆਂ ਵਗੈਰਾ ਉਹ ਪੁਲਿਸ ਉਹਨਾਂ ਦੇ ਘਰੋਂ ਚੁੱਕ ਕੇ ਲੈ ਗਈ।
ਜੀ ਖਾਨਪੁਰ ਸਾਹਿਬ, ਜਿਸ ਤਰੀਕੇ ਨਾਲ ਹੁਣ ਇਹ ਵੱਡੇ ਖੁਲਾਸੇ ਸਾਹਮਣੇ ਆ ਰਹੇ ਨੇ, ਤਾਂ ਇਹ ਤਾਂ ਇੱਕ ਮਾਮਲਾ ਸਾਹਮਣੇ ਆਇਆ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਮਾਮਲੇ ਅਜਿਹੇ ਹੁੰਦੇ ਨੇ। ਜੇ ਇਹ ਸਾਹਮਣੇ ਆਈ ਹੈ ਗੱਲ ਕਿ ਇਹ Drug Inspector ਹੈ ਜਿਹੜਾ ਨਾਲ ਰਲਿਆ ਹੋਇਆ, ਤਾਂ ਜੇ ਨਸ਼ਾ ਪੰਜਾਬ ਦੇ ਵਿੱਚ ਵਿਕ ਰਿਹਾ ਹੈ, ਡਰੱਗ ਸਮਗਲਰ ਇਹਦੀ ਸਮਗਲਿੰਗ ਕਰ ਰਹੇ ਨੇ, ਤਾਂ ਹੋਰ ਵੀ ਬਹੁਤ ਸਾਰੇ ਇਦਾਂ ਦੇ ਅਫਸਰ ਹੋ ਸਕਦੇ ਨੇ ਜਿਹੜੇ ਨਾਲ ਰਲੇ ਹੋਣਗੇ।
ਚੱਠਾ ਸਾਹਿਬ, ਇਸ ਚੱਲਦੇ ਵਹਿੰਦੇ ਸਮੁੰਦਰ ਦੇ ਵਿੱਚ ਕਿਸੇ ਵੀ ਮਹਿਕਮੇ ਦੇ ਅਫਸਰ ਨੇ ਕੋਈ ਕਸਰ ਛੱਡੀ, ਚਾਹੇ ਉਹ ਮਹਿਕਮਾ ਮਾਲ ਦਾ ਹੋਵੇ, ਚਾਹੇ ਐਕਸਾਈਜ਼ ਦਾ ਹੋਵੇ, ਚਾਹੇ PWD ਦਾ ਹੋਵੇ, ਚਾਹੇ ਖੇਤੀਬਾੜੀ ਦਾ ਹੋਵੇ, ਜਿੱਥੇ ਜਿੱਥੇ ਜਿਹਦਾ ਦਾਅ ਲੱਗਿਆ ਉਹਨੇ ਦਾਅ ਲਾਇਆ। ਕਿਉਂਕਿ ਜਦੋਂ ਕੁੱਤੀ ਉਹ ਚੋਰਾਂ ਨਾਲ ਮਿਲ ਜੇ ਤੇ ਦੇਸ਼ ਦੀ ਰਾਖੀ, ਘਰ ਦੀ ਰਾਖੀ ਕੌਣ ਕਰੇਗਾ? ਇਹ ਜਿਹੜੇ ਏਦਾਂ ਤਸਕਰ ਹੁੰਦੇ ਨੇ ਜਾਂ ਹੁੰਦਾ, ਇਹ ਬਿਨਾਂ ਕਿਸੇ ਆਪਣੇ ਬੌਸ ਤੋਂ, ਆਪਣੇ ਉਸ ਤੋਂ ਬਿਨਾਂ ਨਹੀਂ ਹੁੰਦੇ। ਇਹ ਸਭ ਦੀ ਰਲੀ ਮਿਲੀ ਭੁਗਤ ਹੁੰਦੀ ਹੈ। ਪਰ ਜਦੋਂ ਉਹਨਾਂ ਨੂੰ ਹਿੱਸਾ ਪੱਤਾ ਮਿਲਣਾ ਘੱਟ ਹੋ ਜਾਏ, ਫਿਰ ਉਹ ਆਪਣੇ ਉਸ ਨੂੰ ਫਸਾਉਣ ਦੀ ਕੋਸ਼ਿਸ਼ ਕਰਦੇ ਨੇ। ਇਸ ਲਈ ਪੂਰੇ ਪੰਜਾਬ ਦੇ ਵਿੱਚ ਸਾਰੇ ਹੀ ਆਪਣੇ ਆਪ ਨੂੰ ਭਗਤ, ਜਦੋਂ ਕੋਈ ਫਸਦਾ ਤਾਂ ਪਤਾ ਲੱਗਦਾ ਵੀ ਇਹ ਇੱਕ ਚੋਰ ਦੇ ਰੂਪ ਦੇ ਵਿੱਚ ਭਗਤ ਬਣਿਆ ਹੋਇਆ ਸੀਗਾ ਤੇ ਲੋਕ ਇਹਨੂੰ ਬੜਾ ਇਮਾਨਦਾਰ, ਬੜਾ ਮਿਲਨਸਾਰ, ਬੜਾ ਇਹ, ਪਰ ਇਹ ਨਹੀਂ ਪਤਾ ਇਹ ਬੁਗਲਾ ਭਗਤ ਸੀ ਕਲਾਤੇ ਦੇ ਭਾਰ ਖੜੇ, ਜਿਵੇਂ ਬੁਗਲਾ ਪਾਣੀ ਵਿੱਚ ਹੁੰਦਾ, ਜਦੋਂ ਕਿਤੇ ਵੀ ਮੱਛੀ ਮਾੜੀ ਜਿਹੀ ਹੁੰਦੀ ਹੈ ਜਦੀ ਮੂੰਹ ਵਿੱਚ ਲੈ ਲੈਂਦਾ।
ਹੂੰ
ਇਹ ਨਸ਼ਾ, ਇਸ Drug Inspector ਦੇ ਜੇਲ੍ਹ ਦੇ ਵਿੱਚ ਜੋ ਨਸ਼ਾ ਤਸਕਰ ਨੇ ਵੱਡੇ, ਉਹਨਾਂ ਦੇ ਨਾਲ ਸੰਬੰਧ ਸਨ, ਕਿਉਂਕਿ ਉਹਨਾਂ ਦਾ ਨੈਟਵਰਕ ਤਾਂ ਚੱਲ ਰਿਹਾ ਹੁਣ ਵੀ।
ਹੂੰ ਹੂੰ
ਆਪ ਚਾਹੇ ਉਹ ਜੇਲ੍ਹ 'ਚ ਨੇ, ਉਹ ਉਹਨਾਂ ਦੇ ਕਰਿੰਦੇ ਅੱਗੇ ਨਸ਼ਾ ਵੀ ਵੇਚ ਰਹੇ ਨੇ, ਹਥਿਆਰਾਂ ਦੀ ਵੀ ਕਰਦੇ ਨੇ, ਫਰੌਤੀਆਂ ਵੀ ਲੈਂਦੇ ਨੇ, ਕਤਲ ਮਰਡਰ ਵੀ ਕਰਦੇ ਨੇ। ਇਸ ਤਰ੍ਹਾਂ ਇਹ ਸਾਰੀ ਜਿਹੜੀ ਕਾਰਵਾਈ ਹੈ ਜੇਲ੍ਹ 'ਚ ਬੈਠੇ ਹੀ ਚੱਲਦੀ ਹੈ। ਤੇ ਇਹ ਲੋਕ ਪੈਸੇ ਦੇ ਚੱਕਰ ਦੇ ਵਿੱਚ ਜਾਂ ਅਮੀਰ ਬਣਨ ਦੇ ਚੱਕਰ ਦੇ ਵਿੱਚ ਜਾਂ ਆਪਣੀ ਜ਼ਿੰਦਗੀ ਬਹੁਤ ਮਤਲਬ ਜਿਉਣ ਦੇ ਖਾਤਰ ਇਹੋ ਜਿਹੇ ਕੰਮਾਂ ਦੇ ਵਿੱਚ ਪੈਂਦੇ ਨੇ। ਅਖੀਰ ਕਹਿੰਦੇ ਵੀ ਚੋਰ ਦੀ ਮਾਂ ਨੇ ਕਦੇ ਸੁੱਖ ਨਹੀਂ ਮਨਾਈ। ਚੋਰ ਨੂੰ ਖਾਂਦੇ ਨੂੰ ਨਾ ਦੇਖੋ, ਚੋਰ ਨੂੰ ਕੁੱਟਦੇ ਨੂੰ ਦੇਖੋ ਜਦੋਂ ਉਹ ਬਾਹਾਂ ਪਾਉਂਦਾ। ਲੇਕਿਨ ਇੱਕ ਗੱਲ ਜਿਵੇਂ ਗੁਰਬਾਣੀ ਕਹਿੰਦੀ ਹੈ ਕਿ ਬੰਦਾ ਆਪਣੀ ਔਲਾਦ ਪਿੱਛੇ, ਘਰ-ਬਾਰ, ਬੱਚਿਆਂ ਪਿੱਛੇ ਕਰਦਾ, ਪਰ ਜਦੋਂ ਫਸ ਜਾਂਦਾ ਹੈ ਤਾਂ ਕੋਈ ਉਹਦੇ ਨਾਲ ਨਹੀਂ ਖੜਦਾ, ਲੇਖਾ ਉਹਨੂੰ ਦੇਣਾ ਪੈਂਦਾ। ਹੁਣ ਸੀਸਮ ਮਿੱਤਲ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ, ਪੁਲਿਸ ਉਹਨੂੰ ਜਲਦੀ ਅਰੈਸਟ ਕਰਕੇ ਰਿਮਾਂਡ ਲਏਗੀ। ਉਹ ਤੋਂ ਹੋਰ ਵੀ ਇਹ ਜਿਹੜਾ 55 ਕਰੋੜ ਦੀ ਆਪਾਂ ਕਰੇ, 55 ਨਹੀਂ 155 ਵੀ ਹੋ ਸਕਦਾ, 255 ਵੀ ਹੋ ਸਕਦਾ, ਗਿਣਤੀ ਵੱਧ ਵੀ ਸਕਦੀ ਹੈ। ਇਹਦੇ ਲਈ ਹੋਰ ਵੀ ਵੱਡੇ ਜਿਹੜੇ ਮਗਰਮੱਛ ਨੇ, ਇਕੱਲਾ Drug Inspector ਕੁਝ ਨਹੀਂ ਕਰਦਾ, ਇਹਦਾ ਇੱਕ ਨੈਟਵਰਕ ਹੋ ਜਿਹੜਾ ਅੱਗੇ ਤੋਂ ਅੱਗੇ ਇਹ ਸਮਾਨ ਪਹੁੰਚਾਉਂਦੇ ਨੇ, ਕਿਉਂਕਿ ਇਹਨਾਂ ਤੇ ਸ਼ੱਕ ਨਹੀਂ ਕੋਈ ਕਰਦਾ। ਇਹ ਤਾਂ ਖੁਦ ਦੁਕਾਨਾਂ ਚੈੱਕ ਕਰਦੇ ਨੇ ਨਸ਼ੇ ਵਾਲੀਆਂ ਸਾਰੀਆਂ ਦਵਾਈਆਂ ਨੂੰ, ਤੇ ਜਦੋਂ ਇਹ ਉਹ ਦਵਾਈਆਂ ਜਿਹੜੀਆਂ ਨਸ਼ੇ ਵਾਲੀਆਂ ਉਹਨਾਂ ਨੂੰ ਵੇਚਣ ਦੀ ਖੁੱਲ੍ਹ ਦਿੰਦੇ ਨੇ, ਉਹਨਾਂ ਤੋਂ ਪੈਸੇ ਲੈਂਦੇ ਨੇ, ਉਹ ਡਟ ਕੇ ਉਹ ਦਵਾਈਆਂ ਵੇਚਦੇ ਨੇ।
ਹੂੰ ਹੂੰ
ਅੱਜ ਕਿਸੇ ਵੀ ਸ਼ਹਿਰ ਤੇ ਜਾ ਕੇ ਦੇਖ ਲਓ, ਜਿਹੜੀਆਂ ਦੁਕਾਨਾਂ, ਜਿਹੜੀਆਂ ਦਵਾਈਆਂ ਦੇ ਉੱਤੇ ਪਾਬੰਦੀ ਲੱਗੀ ਹੋਈ ਹੈ ਵੀ ਇਹ ਨਸ਼ੇ ਦੀ ਦਵਾਈਆਂ ਵਿਕ ਰਿਹਾ, ਜੇ ਫਰਜ਼ ਕਰੋ ਉਹਦੀ ਕੀਮਤ 10 ਰੁਪਈਏ ਹੈ, ਉਹ ਗੋਲੀ ਉਹ 50 ਰੁਪਏ ਦੀ ਦੇਣਗੇ, ਜੇ ਕੀਮਤ 50 ਰੁਪਏ ਤਾਂ 200 ਦੇਣਗੇ। ਇਸ ਤਰ੍ਹਾਂ ਇਹ ਨਸ਼ੇ ਨੂੰ ਖਤਮ ਕਰਨ ਦੀ ਨਹੀਂ, ਨਸ਼ੇ ਨੂੰ ਵਧਾਉਣ ਦੀ ਕੋਸ਼ਿਸ਼ ਕਰਦੇ ਨੇ, ਨਸ਼ੇ ਨੂੰ ਫੈਲਾ ਰਹੇ ਨੇ ਕਿ ਵੱਧ ਤੋਂ ਵੱਧ ਸਾਡੇ ਕਸਟਮਰ ਬਣਨ, ਸਾਡੇ ਗਾਹਕ ਬਣਨ, ਸਾਡਾ ਕਾਰੋਬਾਰ ਚੱਲੇ। ਪਰ ਹੁਣ STF ਦੀ ਟੀਮ ਨੇ ਉਹਨਾਂ ਦੀ ਇਹ ਕਾਰਵਾਈ ਕਰ ਰਹੀ ਹੈ ਤੇ ਨਾਲ ਜਿਹੜੀ ਇਹਨਾਂ ਨੇ ਬੇਨਾਮੀ ਜਾਇਦਾਦ, ਕੋਠੀਆਂ ਜਾਂ ਵਿਦੇਸ਼, ਉਹਨਾਂ ਸਾਰਿਆਂ ਨੂੰ ਕੁਰਕ ਕਰਨ ਦੀ ਪ੍ਰਕਿਰਿਆ ਵਾਲੇ ਪਾਸੇ ਜਾਵੇਗੀ। ਜਦੋਂ ਇਹ ਕਾਰਵਾਈ ਹੋਏਗੀ ਤਾਂ ਹੋਰਾਂ ਦਸਾਂ ਨੂੰ ਵੀ ਕੰਨ ਹੋ ਜਾਣਗੇ।
ਖਾਨਪੁਰ ਸਾਹਿਬ, ਫਿਰ ਕੀ ਲੱਗਦਾ ਵੀ ਜਿਵੇਂ ਸਰਕਾਰ ਕਹਿੰਦੀ ਹੈ, ਮਾਨ ਸਰਕਾਰ, ਕਿ ਸਾਡੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਨਸ਼ੇ ਨੂੰ ਰੋਕਣ ਵਾਸਤੇ, ਤਾਂ ਫਿਰ ਸਰਕਾਰ ਉੱਪਰੋਂ ਕਲੀਅਰ ਹੈ, ਇਹਦਾ ਮਤਲਬ ਫਿਰ ਥੱਲੇ ਅਫਸਰ ਰਲੇ ਹੋਏ ਨੇ, ਇਹਨਾਂ ਬਾਰੇ ਸਰਕਾਰ ਨੂੰ ਨਹੀਂ ਪਤਾ ਹੈਗਾ?
ਤੇ ਦੇਖੋ, ਕਿਸੇ ਵੀ ਮੁੱਖ ਮੰਤਰੀ ਦੀ ਸਟੇਟਮੈਂਟ ਪੜ੍ਹ ਲਓ, ਅੱਜ ਦੇ ਮੁੱਖ ਮੰਤਰੀ ਦੀ, ਇਹ ਤੋਂ ਪਹਿਲਾਂ ਦੇ ਵੀ, ਉਸ ਤੋਂ ਅੱਗੇ ਦੀ ਵੀ, ਹਰ ਬੰਦਾ ਕਹਿੰਦਾ ਜੀ ਅਸੀਂ ਨਸ਼ੇ ਬੰਦ ਕਰਾਂਗੇ, ਅਸੀਂ ਗੁੰਡਾਗਰਦੀ ਬੰਦ ਕਰਾਂਗੇ, ਅਸੀਂ ਕਰਪਸ਼ਨ ਬੰਦ ਕਰਾਂਗੇ, ਅਸੀਂ ਰਿਸ਼ਵਤ ਨਹੀਂ ਲਵਾਂਗੇ। ਪਰ ਹੁੰਦਾ ਕੀ ਹੈ, ਉਲਟ ਹੁੰਦਾ। ਉਹਨਾਂ ਦੇ ਸਿਰਫ ਬਿਆਨ ਹੀ ਹੁੰਦੇ ਨੇ, ਜਿਹੜੇ ਹੇਠਲਾ ਅਮਲਾ ਫੈਲਾ। ਹੁਣ ਅੱਜ ਦੇਖੋ ਜਿਹੜੇ MLA ਨੇ, MLA ਕੋਲ ਕਿੰਨੀਆਂ ਕਿੰਨੀਆਂ ਕੀਮਤੀ ਕਾਰਾਂ ਨੇ, ਕਿੰਨੇ ਕਿੰਨੇ ਕੀਮਤੀ ਹੱਥ 'ਚ ਮੋਬਾਈਲ ਫੜੇ ਹੋਏ ਨੇ ਤੇ ਕਿੰਨੀਆਂ ਕਿੰਨੀਆਂ ਮਹਿੰਗੀਆਂ ਘੜੀਆਂ ਬੰਨੀਆਂ ਨੇ, ਬ੍ਰਾਂਡਡ ਕੱਪੜੇ, ਬੂਟ ਸੌਦੇ।
ਹੂੰ
ਕੀ MLA ਬਣਨ ਤੋਂ ਪਹਿਲਾਂ ਵੀ ਉਹ ਮਤਲਬ ਚੀਜ਼ਾਂ ਵਰਤਦੇ ਸੀਗੇ? ਜਿਹਨਾਂ ਚੀਜ਼ਾਂ ਦਾ ਪਤਾ ਵੀ ਨਹੀਂ ਹੁੰਦਾ ਸੀ, ਉਹ ਚੀਜ਼ਾਂ ਇਹ ਆਉਂਦੀਆਂ ਕਿੱਥੋਂ ਨੇ?
ਹੂੰ
ਇਹਨਾਂ ਨੂੰ ਇਹੀ ਨਸ਼ਾ ਤਸਕਰ, ਇਹੀ ਸਮਗਲਰ, ਇਹੀ ਮਾਫੀਏ ਜਿਹੜੇ ਧੰਦਾ ਕਰਦੇ ਨੇ, ਉਹ ਇੱਕ ਗਿਫਟ ਦੇ ਰੂਪ ਵਿੱਚ ਦੇ ਕੇ ਜਾਂਦੇ ਨੇ। ਲਓ ਜੀ, ਅੱਜ ਮੰਤਰੀ ਜੀ ਦਾ ਜਨਮ ਦਿਨ ਹੈ, ਮੈਂ ਉਹਨਾਂ ਨੂੰ ਆਹ ਘੜੀ ਭੇਟ ਕਰ ਰਿਹਾ। ਘੜੀ ਕਿੰਨੇ ਦੀ ਜੀ? 2 ਕਰੋੜ ਰੁਪਏ ਦੀ ਹੈ।
ਹੂੰ
ਮੈਂ ਇਹਨੂੰ ਟੈਲੀਫੋਨ ਦੇ ਰਿਹਾ ਜੀ, ਟੈਲੀਫੋਨ ਕਿੰਨੇ ਦਾ ਜੀ? 1 ਕਰੋੜ ਰੁਪਏ ਦਾ। ਉਹ ਵੀ ਬੜਾ ਖੁਸ਼ੀ ਹੋ ਕੇ ਲੈਂਦੇ ਨੇ, ਦੇਖੋ ਮੇਰਾ ਕਿੰਨਾ ਮਾਣ। ਪਰ ਇਹ ਨਹੀਂ ਪਤਾ ਇਸ ਮਾਣ ਦੇ ਪਿੱਛੇ ਕੀ ਮਤਲਬ ਹੈ, ਉਹ ਤੁਹਾਡੀ ਇਹਦੇ ਪਿੱਛੇ ਕਿੰਨੇ ਕਰੋੜ ਕਮਾਉਣਗੇ ਜਿਹੜੇ ਕਿ ਲੋਕਾਂ ਦੀਆਂ ਜਾਨਾਂ ਦੇ ਲਈ ਖਤਰਨਾਕ ਹੋਊਗਾ। ਇਸ ਲਈ ਇਹ ਰੁਝਾਨ ਬੰਦ ਹੋਣਾ ਚਾਹੀਦਾ।
ਹੂੰ ਹੂੰ
ਕਿਸੇ ਤੋਂ ਗਿਫਟ ਲੈਣਾ, ਕਿਸੇ ਤੋਂ ਕੋਈ ਚੀਜ਼ ਦੀ ਵਗਾਰ ਪਾਉਣੀ, ਉਹ ਇੱਕ ਕਰਪਸ਼ਨ ਨੂੰ ਵਧਾਉਣ ਵਾਲੀ ਗੱਲ ਹੈ।
ਹੂੰ
ਜਿਹੜਾ ਕੋਈ ਬੰਦਾ ਪੈਸੇ ਦੇ ਕੇ ਜਾਊਗਾ, ਉਹ ਆਪਣੇ ਪੱਲਿਓਂ ਨਹੀਂ ਦਊਗਾ, ਉਹ ਉਹੀ ਉੱਪਰੋਂ 2 ਨੰਬਰ ਦੀ ਕਮਾਈ ਕਰਕੇ ਉਹਨੂੰ ਦੇਊਗਾ, ਉਹਦੀ ਅੱਖਾਂ ਬੰਦ ਕਰੂਗਾ, ਮੂੰਹ ਬੰਦ ਕਰੂਗਾ, ਫਿਰ ਉਹ ਖੁੱਲੇ ਤੌਰ ਦੇ ਉੱਤੇ ਆਪਣਾ ਕੰਮ ਚਲਾਊਗਾ। ਇਸੇ ਤਰ੍ਹਾਂ ਅੱਜ ਤੁਸੀਂ, ਮੈਂ ਸਮਝਦਾ, ਮੈਂ ਸਾਰਿਆਂ ਨੂੰ ਨਹੀਂ ਕਹਾਂਗਾ, ਜੇ 100% 100 ਦੁਕਾਨਾਂ ਨੇ ਕਿਸੇ ਸ਼ਹਿਰ ਦੇ ਵਿੱਚ ਡਰੱਗ ਦੀਆਂ ਆਪਣੀਆਂ ਕੈਮਿਸਟ ਸ਼ਾਪ, ਉਹਦੇ ਵਿੱਚ 95 ਤਾਂ ਦੁਕਾਨਾਂ ਉਹ ਨੇ ਜਿਨ੍ਹਾਂ ਦਾ ਸਾਰਾ ਹੀ ਕਾਰੋਬਾਰ ਹੈ ਉਹ ਨਸ਼ਿਆਂ ਦੇ ਉੱਤੇ ਹੀ ਡਿਪੈਂਡ ਕਰਦਾ, ਕਿਉਂਕਿ ਅੱਜ ਨੌਜਵਾਨ ਡਿਪਰੈਸ਼ਨ ਕਾਰਨ ਦੂਜੇ ਨਸ਼ੇ ਨਹੀਂ ਮਿਲ ਰਹੇ, ਉਹ ਡਰੱਗਸ ਲੈ ਰਹੇ, ਕੋਈ ਕੈਪਸੂਲ ਖਾ ਰਿਹਾ, ਕੋਈ ਟੀਕੇ ਲਾ ਰਿਹਾ, ਕੋਈ ਗੋਲੀਆਂ ਖਾ ਰਿਹਾ। ਦੂਜਾ ਜਿਹੜੇ ਪਿੰਡਾਂ ਦੇ ਵਿੱਚ ਝੋਲਾ ਛਾਪ ਡਾਕਟਰ ਬੈਠੇ ਨੇ, ਉਹ ਵੀ ਉਹਨਾਂ ਦਾ ਵੀ ਇਹੀ ਧੰਦਾ ਹੈ ਕਿ ਉਹ ਪਿੰਡਾਂ ਦੇ ਵਿੱਚ ਲੋਕਾਂ ਨੂੰ ਬਾਹਰ ਨਹੀਂ ਜਾਣਾ ਪੈਂਦਾ। ਅਗਲਾ ਕਹਿੰਦਾ ਚਲੋ ਫਲਾਣੇ ਡਾਕਟਰ ਕੋਲ ਚੱਲੀਏ, ਉਹ ਤੋਂ 100 ਰੁਪਏ ਦੀਆਂ ਗੋਲੀਆਂ ਲੈ ਆਓ। ਉਹ ਖਾ ਕੇ 100 ਰੁਪਏ ਦੀ ਗੋਲੀਆਂ, ਕੋਈ ਕਿਤੇ ਗਿਰਿਆ ਪਿਆ ਹੁੰਦਾ, ਕੋਈ ਕਿਤੇ ਗਿਰਿਆ ਪਿਆ ਹੁੰਦਾ, ਕੋਈ ਪਤਾ ਹੀ ਨਹੀਂ ਲੱਗਦਾ। ਕੋਈ ਫਲਾਣੇ ਖੇਤਾਂ 'ਚ ਗਿਆ ਸੀ, ਉੱਥੇ ਉਹਦੀ ਡੈਥ ਹੋ ਗਈ, ਉਹਨੂੰ ਹਾਰਟ ਅਟੈਕ ਹੋ ਗਿਆ। ਫਿਰ ਉਹ ਇਹ ਨਹੀਂ ਕਹਿੰਦੇ ਸਾਡਾ ਮੁੰਡਾ ਨਸ਼ਾ ਖਾ ਕੇ ਮਰਿਆ, ਨਹੀਂ ਜੀ ਉਹਨੂੰ ਹਾਰਟ ਅਟੈਕ ਹੋ ਗਿਆ। ਫਿਰ ਪਰਦਾ ਰੱਖਦੇ ਨੇ, ਨਾਲੇ ਗੁਨਾਹ ਕਰਦੇ ਨੇ, ਨਾਲੇ ਪਰਦਾ ਰੱਖਦੇ ਨੇ, ਕਾਨੂੰਨਾਂ ਦੇ ਅੱਖਾਂ 'ਚ ਘੱਟਾ ਪਾਉਂਦੇ ਨੇ, ਤੇ ਇਸ ਕਰਕੇ ਸਹੀ ਗਿਣਤੀ ਵੀ ਸਾਹਮਣੇ ਨਹੀਂ ਆਉਂਦੀ ਕਿੰਨੇ ਨੌਜਵਾਨ ਰੋਜ਼ ਨਸ਼ਿਆਂ ਦੇ ਨਾਲ ਮਰ ਰਹੇ ਨੇ।
ਖਾਨਪੁਰ ਸਾਹਿਬ, ਜਿਵੇਂ ਸਰਕਾਰ ਹੁੰਦੀ ਹੈ ਜਾਂ ਮੁੱਖ ਮੰਤਰੀ ਆ, ਉਹਨਾਂ ਨੇ ਹੁਕਮ ਜਾਰੀ ਕਰਨੇ ਹੁੰਦੇ ਨੇ, ਅੱਗੇ ਕੰਮ ਪੁਲਿਸ ਨੇ ਕਰਨਾ ਹੈ ਜਾਂ Drug Inspector ਨੇ, ਜੋ ਵੀ ਹੈ ਵਿਭਾਗ ਵੱਖ-ਵੱਖ, ਉਹਨਾਂ ਨੇ ਅੱਗੇ ਕਾਰਵਾਈਆਂ ਕਰਨੀਆਂ ਨੇ, ਉਹਨਾਂ ਨੇ ਰੋਕਥਾਮ ਪਾਉਣੀ ਹੁੰਦੀ ਹੈ, ਤੇ ਜੇ ਉਹੀ ਰਲ ਜਾਣਗੇ ਨਾਲ ਤੇ ਫਿਰ ਉੱਤੇ ਮੁੱਖ ਮੰਤਰੀ ਕੀ ਕਰੂਗਾ?
ਚੱਠਾ ਸਾਹਿਬ, ਜਿਹੜੀ ਸਾਰਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਉਹ ਥੱਲੇ ਪੁਲਿਸ ਡਿਪਾਰਟਮੈਂਟ ਦੇ ਹੱਥ ਵਿੱਚ। ਹੁਣ ਪੁਲਿਸ ਡਿਪਾਰਟਮੈਂਟ ਦੇ ਵਿੱਚ ਉਹ ਪੁਰਾਣੇ ਬੰਦੇ ਬੈਠੇ ਨੇ, ਪੁਰਾਣੇ ਘਾਗ ਬੈਠੇ। ਫਰਜ਼ ਕਰੋ ਇੱਕ ਮੁਨਸ਼ੀ ਹੈ, ਉਹ 2 ਸਾਲ ਤੋਂ 4 ਸਾਲ ਤੋਂ ਥਾਣੇ 'ਚ ਬੈਠਾ, ਉਹਨੂੰ ਪਤਾ ਹੈ ਵੀ ਕਿਹੜਾ ਸਮਗਲਰ ਹੈ, ਕਿਹੜਾ ਚੋਰ ਹੈ, ਕਿਹੜਾ ਰੇਤ ਮਾਫੀਆ ਹੈ, ਕਿਹੜਾ ਜੇਬ ਕਤਰਾ ਹੈ, ਕਿਹੜਾ ਪ੍ਰਾਪਰਟੀ ਡੀਲਰ ਠੱਗ, ਉਹਨੂੰ ਸਭ ਪਤਾ ਹੁੰਦਾ। ਪਰ ਪਤਾ ਹੋਣ ਦੇ ਬਾਅਦ ਕਿਉਂਕਿ ਉਹਨਾਂ ਨੂੰ ਹਰ ਮਹੀਨੇ ਉਹਨਾਂ ਦੀ ਸੇਵਾ ਹੁੰਦੀ ਹੈ, ਉਹਨਾਂ ਨੂੰ ਕੁਛ ਨਾ ਕੁਛ ਉਹ ਗਿਫਟ ਦੇ ਰੂਪ ਵਿੱਚ ਦੇ ਕੇ ਜਾਂਦੇ ਨੇ, ਉਹਨਾਂ ਨੂੰ ਦੇ ਕੇ ਜਾਂਦੇ ਨੇ, ਉਹ ਆਪਣੇ ਆਕਿਆਂ ਨੂੰ, ਆਪਣੇ ਵੱਡਿਆਂ ਨੂੰ ਖੁਸ਼ ਕਰਦੇ ਨੇ ਉਹ ਅੱਗੇ। ਇਸ ਕਰਕੇ ਇਹ ਚੇਨ ਖਤਮ ਹੋਣ ਵਾਲੀ ਨਹੀਂ ਹੈਗੀ ਜਦ ਤੱਕ ਸਖਤ ਕਾਨੂੰਨ ਦਾ ਹਾਈ ਕੋਰਟ, ਸੁਪਰੀਮ ਕੋਰਟ ਜਿੰਨੇ ਮਰਜ਼ੀ ਸਖਤ ਤੋਂ ਸਖਤ ਆਰਡਰ ਕਰ ਡਿਕਲੇਅਰ ਕਰਦੇ ਵੀ ਇਹਦੀ ਪਾਬੰਦੀ, ਜਦ ਤੱਕ ਹੇਠਲਾ ਅਮਲਾ ਫੈਲਾ ਇੱਕ ਇਮਾਨਦਾਰੀ ਨਾਲ, ਇੱਕ ਇਨਸਾਨੀਅਤ ਤੌਰ ਤੇ ਉੱਤੇ ਕੰਮ ਨਹੀਂ ਕਰਦਾ, ਜਦ ਤੱਕ ਕੋਈ ਚੀਜ਼ ਖਤਮ ਨਹੀਂ ਹੋ ਸਕਦੀ। ਹੁਣ ਜਿਸ ਤਰ੍ਹਾਂ ਦੇਖੋ ਕਿ ਹੁਣ ਸਰਕਾਰ ਨੇ ਕਾਨੂੰਨ ਬਣਾਇਆ ਕਿ 18 ਸਾਲ ਤੋਂ ਘੱਟ ਉਮਰ ਦਾ ਬੱਚਾ ਕੋਈ ਵੀ ਮੋਟਰਸਾਈਕਲ, ਕਾਰ, ਸਕੂਟਰ ਨਹੀਂ ਚਲਾ ਸਕਦਾ। ਅੱਜ ਤੁਸੀਂ ਦੇਖੋ 18 ਸਾਲ ਤੋਂ ਤਕਰੀਬਨ 50% ਜਿਹੜੇ ਬੱਚੇ ਨੇ ਉਹ ਮੋਟਰਸਾਈਕਲਾਂ ਤੇ, ਸਕੂਟਰਾਂ ਤੇ, ਕਾਰਾਂ ਤੇ ਲਈ ਜਾਂਦੇ ਨੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ, ਐਕਸੀਡੈਂਟ ਹੋ ਜਾਂਦੇ ਨੇ, ਆਪ ਵੀ ਕੀਮਤੀ ਜਾਨ ਆਪਣੀ ਚਲੀ ਜਾਂਦੀ ਹੈ ਤੇ ਦੂਜੇ ਨੂੰ। ਦੂਜੀ ਗੱਲ, ਜੇ ਕਿਤੇ ਰੋਡ ਦੇ ਉੱਤੇ ਕੋਈ ਟ੍ਰੈਫਿਕ ਵਾਲਾ ਉਹਨਾਂ ਨੂੰ ਰੋਕ ਦੇ ਵੀ ਦਿਖਾ ਵੀ ਲਾਇਸੈਂਸ ਦਾ, ਜਦੀ ਕੱਢ ਕੇ ਫੋਨ ਕੱਲ ਨੂੰ ਲਾ ਲਓ ਜੀ ਗੱਲ ਕਰੋ, ਮੇਰੇ ਤਾਂ MLA ਸਾਹਿਬ ਨਾਲ ਸਿੱਧੀ ਆ ਰਹੀ ਹੈ, ਮੇਰਾ ਬਾਪੂ ਲੀਡਰ ਹੈ, ਮੇਰਾ ਚਾਚਾ ਪੁਲਿਸ ਇੰਸਪੈਕਟਰ ਲੱਗਿਆ ਹੋਇਆ ਹੈ, ਇਹ ਫਲਾਂ। ਇਸ ਕਰਕੇ ਜਦ ਤੱਕ ਇਹ ਚੀਜ਼ਾਂ ਦੇ ਉੱਤੇ ਅਸੀਂ ਇਨਸਾਨੀਅਤ ਤੌਰ ਤੇ ਕਾਬੂ ਨਹੀਂ ਕਰਦੇ ਜਾਂ ਆਪਣੀ ਜਿਹੜੀ ਫਰਜ਼ ਨਹੀਂ ਸਮਝਦੇ, ਜਦ ਤੱਕ ਇਹ ਲਾਗੂ ਨਹੀਂ ਹੋ ਸਕਦੀਆਂ। ਇਹ ਸਾਡਾ ਫਰਜ਼ ਬਣਦਾ।
ਬਿਲਕੁਲ, ਤਾਂ ਖਾਨਪੁਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਬਹੁਤ ਧੰਨਵਾਦ ਚੱਠਾ ਸਾਹਿਬ ਤੁਹਾਡਾ ਵੀ, ਸਰੋਤਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਡੇ ਨਾਲ ਸਾਨੂੰ ਅੱਗੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਤਮਾਮ ਵਿਸ਼ੇ ਉੱਤੇ ਡੂੰਘਾਈ ਨਾਲ ਗੱਲਬਾਤ ਕੀਤੀ ਹੈ ਕਿ ਕਿਸ ਤਰੀਕੇ ਨਾਲ ਨਸ਼ੇ ਨੂੰ ਰੋਕਿਆ ਜਾ ਸਕਦਾ ਹੈ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।